ਪਟਿਆਲਾ ਵਿਖੇ ਅੱਜ ਫਿਰ ਇੱਕ ਵਾਰ ਜਿਹੜਾ ਫ੍ਰੀ ਮੈਡੀਕਲ ਕੈਂਪ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ ਹੈ। ADGP law and order
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। 5-6 ਹਜ਼ਾਰ ਦਾ ਡੀਜ਼ਲ ਅਸੀਂ 1 ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ 1 ਏਕੜ ਦੇ ਪਿੱਛੇ 5-6 ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
Gurinder Dhillon ਵੱਲੋਂ ਜਿਹੜੀ ਹੈਗਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਅੱਜ ਸੈਫਦੀਪੁਰ ਪਿੰਡ ਦੇ ਵਿੱਚ ਪਹੁੰਚੇ ਹੋਏ ਆ, ਗੱਲਬਾਤ ਕਰਦੇ ਆ। ਸਾਡੇ ਨਾਲ ADGP law and order Gurinder Dhillon ਮੌਜੂਦ ਨੇ। ਸਰ, ਲਾਅ ਐਂਡ ਆਰਡਰ ਨੂੰ ਦੇਖਦੇ ਦੇਖਦੇ ਤੇ ਸੋਸ਼ਲ ਵਰਕ ਦਾ ਕੰਮ ਕਰਨ ਲੱਗ ਗਏ ਹੋ ਤੇ ਨਾਲ ਹੀ ਪੋਲੀਟੀਸ਼ੀਅਨ ਵੀ ਦੇਖ ਰਹੇ ਹੋ, ਕਿਸ ਤਰ੍ਹਾਂ ਅੱਜ ਪਿੰਡ ਪਿੰਡ ਦੇ ਵਿੱਚ ਫੇਰ ਇੱਕ ਵਾਰ ਪਹੁੰਚ ਗਏ ਹੋ?
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਬਈ ਪੁਲਿਸ ਦੀ ਵਰਕਿੰਗ ਦੇ ਵਿੱਚ ਬਿਲਕੁਲ ਹਰ ਵਾਰੀ ਯਾਦ ਕਰਾਉਂਦੇ ਹੋ ਤੁਸੀਂ, ਚੰਗੀ ਗੱਲ ਹੈ ਕਿ ਅਸੀਂ ਹਰ ਇੱਕ ਖੇਤਰ 'ਚ ਕੰਮ ਕੀਤਾ ਹੈ, ਰੂਰਲ ਏਰੀਆ ਵੀ ਤੇ ਅਰਬਨ ਏਰੀਆ 'ਚ। ਹੁਣ ਬਤੌਰ ਪੋਲੀਟੀਸ਼ੀਅਨ ਸਭ ਤੋਂ ਪਹਿਲਾਂ ਪੋਲੀਟੀਸ਼ੀਅਨ ਦੀ ਇੱਕ ਡਿਊਟੀ ਹੈ ਸੋਸ਼ਲ ਵਰਕ ਦੀ। ਇਸ ਮਨ ਨੂੰ ਸੋਚ ਕੇ, ਇਸ ਵਿਚਾਰਧਾਰਾ ਨੂੰ ਸੋਚ ਕੇ ਔਰ ਬਾਕੀ ਪੋਲੀਟੀਕਲ ਸਿਸਟਮ, ਡੈਮੋਕ੍ਰੈਟਿਕ ਸੈਟਅਪ ਦੀ ਸਟੱਡੀ ਦੇ ਤੌਰ ਤੇ ਪੰਜਾਬ ਦੇ ਵਿੱਚ ਕੁਝ ਗੱਲਾਂ ਸੀ ਜਿਹੜੀਆਂ ਬੜੀਆਂ ਮੋਹਰੀ ਨੇ, ਜਿਨ੍ਹਾਂ ਚੋਂ ਨੰਬਰ 1 ਹੈਗਾ ਹੈਲਥ ਇਸ਼ੂ।
ਮੇਰੇ ਵਾਈਫ ਨਾਲ ਖੜੇ ਨੇ, she is a doctor. ਅਸੀਂ ਇਹ ਸੋਚਿਆ ਹੈ ਕਿ ਹੈਲਥ ਦਾ ਜਿਹੜਾ ਇਸ਼ੂ ਮੈਂ ਪੁਲਿਸ ਮਹਿਕਮੇ ਤੋਂ ਸਿੱਖਿਆ ਸੀ ਕਿ ਜਦੋਂ ਸਾਡੇ ਹੈਲਥ ਚੈੱਕਅਪ ਨਹੀਂ ਹੁੰਦੇ ਸੀ ਉਦੋਂ ਕੀ ਸਟੇਟਸ ਸੀਗਾ, ਉਸ ਤੋਂ ਬਾਅਦ ਸਾਡੀ ਹੈਲਥ ਕੰਡੀਸ਼ਨ ਅਵੇਅਰਨੈਸ ਪੁਲਿਸ ਮਹਿਕਮੇ ਦੀ ਕਿਵੇਂ ਇੰਪਰੂਵ ਹੋਈ। ਮੈਂ ਮੈਡੀਕਲ ਉਹਦੇ ਤਹਿਤ ਪਾਰਕ ਹਸਪੀਟਲ ਤੇ ਸਾਡਾ ਕਲੱਬ 21 ਅਸੀਂ ਮਿਲ ਕੇ ਇੱਕ ਉਪਰਾਲਾ ਕਰਨਾ ਸ਼ੁਰੂ ਕੀਤਾ ਆ ਪਟਿਆਲਾ ਡਿਸਟ੍ਰਿਕਟ 'ਚ ਪਹਿਲੋਂ medical awareness and checkup camps. ਅਸੀਂ ਲਾਸਟ ਆਪਣੇ ਕੈਂਪ 'ਚ ਜਿਹੜਾ ਅਸੀਂ ਪਟਿਆਲੇ ਲਗਾਇਆ ਸੀ, ਦੱਸਿਆ ਸੀ ਕਿ ਅਸੀਂ ਇੱਕ ਮਾਡਲ ਅਡਾਪਟ ਕਰਨਾ ਚਾਹੁੰਦੇ ਹਾਂ, ਜਿਹੜਾ ਮੈਂ ਆਪਣੇ ਤਜਰਬੇ ਤੋਂ ਸਿੱਖਿਆ ਪੁਰਾਣੇ ਜੋ ਸਰਵਿਸ ਦੇ ਤੋਂ, ਕਿ 40 ਸਾਲ ਤੇ 40 ਸਾਲ ਦੇ ਉੱਪਰ to start with blood samples ਲੈ ਕੇ ਇੱਕ ਪੈਨਲ ਬਣਾ ਕੇ ਉਹ ਜਿਹੜੀਆਂ ਸਾਡੀਆਂ ਕਾਮਨ ਬਿਮਾਰੀਆਂ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਵਾਸਤੇ ਕੀਤਾ ਜਾਏ। ਉਹਦੇ ਸਦਕਾ ਹੀ ਅਸੀਂ ਅੱਜ ਸੈਫਦੀਪੁਰ, ਮਹਿਮੂਦਪੁਰ ਔਰ ਦੌਲਤਪੁਰ ਤਿੰਨ ਪਿੰਡ ਨੇ, ਇਹਨਾਂ ਪਿੰਡਾਂ ਤੋਂ 40 ਸਾਲ ਦੇ ਉੱਪਰ ਵੋਟਰ ਲਿਸਟ ਤੋਂ ਲਿਸਟ ਚੁੱਕ ਕੇ ਪੰਚਾਇਤ ਤਿੰਨਾਂ ਪਿੰਡਾਂ ਦੀ ਨੂੰ ਨਾਲ ਲੈ ਕੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ। ਔਰ ਇਹਦੇ 'ਚ ਪਾਰਕ ਹਸਪੀਟਲ ਦੀ ਟੀਮ ਆਈ ਆ ਜਿਹੜੇ ਬਲੱਡ ਸੈਂਪਲ ਲੈ ਰਹੇ ਨੇ। ਉਸ ਤੋਂ ਬਾਅਦ ਜਦੋਂ ਸੈਂਪਲ ਆ ਜਾਏਗੇ, ਅਸੀਂ ਸਾਰਾ ਡੇਟਾ ਕਲੈਕਟ ਕਰ ਰਹੇ ਹਾਂ। ਸਾਨੂੰ ਉਮੀਦ ਹੈ 300 ਦੇ ਕਰੀਬ ਆਉਣੇ ਚਾਹੀਦੇ ਆ, ਲੇਕਿਨ 70% 60% ਵੀ ਆ ਜਾਣਗੇ, ਸਾਡਾ ਮਾਡਲ ਕ੍ਰੀਏਟ ਹੋ ਜਾਏਗਾ। ਅਸੀਂ ਜਿਹੜੇ ਟੈਸਟਿੰਗ ਤੋਂ ਬਾਅਦ ਰਿਪੋਰਟਸ ਦੇਖ ਕੇ ਡੇਟਾ ਦੇ ਵਿੱਚ ਅਸੀਂ ਫਿਰ ਇਹਨੂੰ ਚਾਰ ਹਿੱਸਿਆਂ 'ਚ ਵੰਡਾਂਗੇ। ਗ੍ਰੀਨ ਜ਼ੋਨ ਕਿ ਉਹ ਨਿਵਾਸੀ ਨੇ ਮੇਲ ਤੇ ਫੀਮੇਲਸ ਜਿਨ੍ਹਾਂ ਨੂੰ ਇਹਨਾਂ ਬਿਮਾਰੀਆਂ 'ਚ ਕਿਸੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ, ਜਿਹੜੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਫਿਰ ਯੈਲੋ ਜ਼ੋਨ ਕਿ ਜਿਨ੍ਹਾਂ ਨੂੰ ਮੈਡੀਕਲ ਵੇਰੀਏਸ਼ਨਸ ਨੇ ਉਹਨਾਂ ਦੇ ਸੈਂਪਲਿੰਗ 'ਚ, ਲੇਕਿਨ ਉਹਨਾਂ ਨੂੰ ਦਵਾਈ ਦੀ ਜ਼ਰੂਰਤ ਨਹੀਂ ਹੈ, ਲਾਈਫ ਸਟਾਈਲ ਚੇਂਜ ਕਰਕੇ, ਉਹ ਆਪਣੀ ਈਟਿੰਗ ਹੈਬਿਟਸ ਚੇਂਜ ਕਰਕੇ, ਸੈਰ ਕਰਕੇ, ਥੋੜੀ ਵਰਜਿਸ਼ ਕਰਕੇ ਮਾਈਲਡ, ਜਿਹਦੇ ਨਾਲ ਇੰਪਰੂਵ ਕਰ ਸਕਦੇ ਨੇ। ਫਿਰ ਹੈਗਾ ਔਰੇਂਜ ਜ਼ੋਨ, ਜਿਹਦੇ ਵਿੱਚ ਇਹ ਹੈ ਕਿ ਇਹ ਉਹ ਆਇਡੈਂਟੀਫਾਈਡ ਇਸ ਸੈਂਪਲਿੰਗ ਤੋਂ ਬਾਅਦ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ ਮੈਡੀਕਲ ਟ੍ਰੀਟਮੈਂਟ ਦੀ। ਉਹ ਫਿਰ ਆਪ ਮੁਹਾਰੇ ਜਿਹੜਾ ਟ੍ਰੀਟਮੈਂਟ ਉਹਨਾਂ ਕੋਲ ਅਵੇਲੇਬਲ ਹੈ, ਜਿਹੜੇ ਹਸਪੀਟਲ ਕਰਨਾ ਚਾਹੁੰਦੇ ਨੇ, ਉਹ ਟ੍ਰੀਟਮੈਂਟ ਲੈਣ। ਲਾਸਟ ਤੇ ਹਾਈਐਸਟ ਲੈਵਲ ਦਾ ਜਿਹੜਾ ਜ਼ੋਨ ਹੋਏਗਾ, ਜੇ ਆਇਡੈਂਟੀਫਾਈ ਹੁੰਦਾ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਰੈੱਡ ਜ਼ੋਨ ਅਸੀਂ ਕਹਿ ਰਹੇ ਹਾਂ, ਜਿਨ੍ਹਾਂ ਨੂੰ ਸਪੈਸ਼ਲਿਸਟ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੈ, ਉਹਨਾਂ ਨੂੰ ਉਹਦੇ ਦੀ ਅਟੈਂਸ਼ਨ ਦਿਵਾਉਣ ਦੀ ਜ਼ਰੂਰਤ ਹੈ ਕਿ ਤੁਸੀਂ ਇਹਨੂੰ ਇਗਨੋਰ ਨਾ ਕਰੋ। ਕਹਿਣ ਦਾ ਮਤਲਬ ਸਿਰਫ ਇੰਨਾ ਹੈ ਕਿ ਇਹ ਆਊਟਰੀਚ ਪ੍ਰੋਗਰਾਮ ਹੈ ਇੱਕ ਸਿਵਿਕ ਐਕਸ਼ਨ ਦੇ ਤੌਰ ਤੇ ਐਜ਼ ਅ ਪੋਲੀਟੀਸ਼ੀਅਨ।
ਕਾਮਨ ਪਬਲਿਕ ਵਾਸਤੇ, ਇਕਨੋਮਿਕਲੀ ਲੋਅਰ ਸਟੇਟਾ ਤੇ ਸਾਡੇ ਵਿਲੇਜ ਲਾਈਫ ਸਟਾਈਲ ਜਿਹੜਾ, ਉਹਦੇ ਤਹਿਤ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨਿਵਾਸੀ ਰਹਿੰਦੇ ਨੇ, ਉਹ ਇਹ ਆਪਣੇ ਆਪ ਨੂੰ ਅਵੇਅਰ ਕਰ ਸਕਣ, ਇੰਜ ਨਾ ਲੱਗੇ ਕਿ ਇਹ ਤੇ ਬਿਲਕੁਲ ਠੀਕ ਸੀ, ਪਤਾ ਨਹੀਂ ਕੀ ਹੋਇਆ। ਫਿਰ ਇਹ ਦੇਖਿਆ ਜਾਂਦਾ ਹੈ ਕਿ ਜੇ ਤੁਸੀਂ ਆਪਣੀ ਮੈਡੀਕਲ ਇਲਨੈਸ ਨੂੰ ਇਗਨੋਰ ਕਰਦੇ ਹੋ ਤੇ ਉਹ ਫਿਰ ਵੱਧ ਕੇ ਹਰ ਇੱਕ ਫੈਮਿਲੀ ਤੇ ਫਿਰ ਇਕਨੋਮਿਕ ਬਰਡਨ ਬਣਦਾ ਹੈ ਜਦੋਂ ਉਹਨੂੰ ਹਸਪਤਾਲ 'ਚ ਦਾਖਲ ਪੈਣਾ ਹੁੰਦਾ। ਹੁਣ ਜੇ ਯੈਲੋ ਜ਼ੋਨ ਵਾਲਾ ਔਰੰਜ 'ਚ ਨਾ ਜਾਏ, ਔਰੰਜ ਵਾਲਾ ਰੈੱਡ 'ਚ ਨਾ ਜਾਏ, ਤੇ ਤੁਸੀਂ ਦੇਖੋ ਇਕਨੋਮਿਕ ਬੈਨੀਫਿਟ ਹੈ ਉਹਦਾ, ਸਟੇਟ ਨੂੰ ਵੀ ਫਾਇਦਾ ਹੈ ਕਿਉਂਕਿ ਸਟੇਟ ਨੇ ਵੀ ਐਕਸਪੈਂਡੀਚਰ ਕਰਨਾ ਹੈ। ਜਿਹੜਾ ਮੈਡੀਕਲ ਕਾਲਜ ਦਾ ਆਊਟਰੀਚ ਪ੍ਰੋਗਰਾਮ ਹੈ, ਜਿਹੜਾ ਐਸਪੀਐਮ ਡਿਪਾਰਟਮੈਂਟ ਹੁੰਦਾ ਹੈ ਜਾਂ ਜਿਹੜੇ ਮੇਨ ਰਜਿੰਦਰਾ ਹਸਪੀਟਲ ਹੋ ਗਏ, ਕਰਨਾ ਤੇ ਇਹਨਾਂ ਨੂੰ ਚਾਹੀਦਾ ਹੈ ਸਾਰਾ ਕੁਝ, ਕਿਉਂਕਿ ਇਹਨਾਂ ਕੋਲੋਂ ਵਾਸਟ ਇਨਫਰਾਸਟ੍ਰਕਚਰ ਅਵੇਲੇਬਲ ਹੈ। ਪਰ ਉਹਨਾਂ ਨੂੰ ਯਾਦ ਦਿਲਾਉਣ ਵਾਸਤੇ ਪਲੱਸ ਸਾਡੀ ਸੋਸ਼ਲ ਵਰਕ, ਪੋਲੀਟੀਸ਼ੀਅਨ ਦੀ ਪਹਿਲੀ ਡਿਊਟੀ ਹੈ ਸੋਸ਼ਲ ਵਰਕ। ਜਿਹੜਾ ਪੋਲੀਟੀਸ਼ੀਅਨ ਸੋਸ਼ਲ ਵਰਕ ਨਹੀਂ ਕਰ ਸਕਦਾ, ਉਹਨੂੰ ਚਾਹੀਦਾ ਹੈ ਕਿ ਭਾਈ ਸਾਹਿਬ, ਤੁਸੀਂ ਆਪਣੇ ਆਪ ਨੂੰ ਕੋਰਸ ਕਰੈਕਸ਼ਨ ਕਰੋ। ਮੈਂ ਇਹ ਸਿੱਖਿਆ ਆ, ਉਸ ਸਿੱਖਿਆ ਨੂੰ ਮੈਂ ਅਡਾਪਟ ਕਰ ਰਿਹਾ ਆਪਣੀ ਫੈਮਿਲੀ ਨਾਲ ਲਾ ਕੇ, ਆਪਣੇ ਦੋਸਤ ਮਿੱਤਰਾਂ ਨੂੰ ਨਾਲ ਲੈ ਕੇ, ਪਲੱਸ ਆਪਣਾ ਐਫਰਟ ਕਰਕੇ ਲੋਕਾਂ 'ਚ ਵਿਚਰਨਾ ਚਾਹੁੰਦਾ। ਜੋ ਮੈਂ ਪੋਲੀਟੀਕਲ ਕਾਂਗਰਸ ਪਾਰਟੀ ਜੁਆਇਨ ਕਰਨ ਲਈ ਕਿਹਾ ਸੀ, ਜਦੋਂ ਇਲੈਕਸ਼ਨ ਦੀ ਗੱਲ ਲੜਨ ਦੀ ਗੱਲ ਚੱਲਦੀ ਸੀ, ਮੈਂ ਕਿਹਾ ਪਹਿਲਾਂ ਮੈਂ ਲੋਕਾਂ 'ਚ ਵਿਚਰੂੰਗਾ, ਫਿਰ ਇਸ ਬਾਰੇ ਸੋਚੂੰਗਾ। ਇਹ ਉਹੀ ਐਫਰਟ ਆ। ਪਟਿਆਲਾ ਡਿਸਟ੍ਰਿਕਟ ਕਵਰ ਕਰਾਂਗੇ, ਪਲੱਸ ਅਗਲਾ ਕੈਂਪ ਸੋਚਿਆ ਸੀ, ਸਾਡਾ ਕਲੱਬ 21 ਕਹਿੰਦਾ ਹੈ, ਕਿਉਂਕਿ ਸਾਡੀ ਉਹਦੀ ਬੇਸ ਲੁਧਿਆਣਾ 'ਚ ਵੀ ਆ, ਅਸੀਂ ਲੁਧਿਆਣਾ 'ਚ ਵੀ ਇੱਕ ਵਾਸਟ ਕੈਂਪ ਲਗਾਵਾਂਗੇ ਜਿੱਥੇ ਇੱਕ ਪੂਰੇ ਰੀਜਨ ਨੂੰ ਦੇ ਵਿੱਚੋਂ ਸਿਲੈਕਸ਼ਨ ਕਰਕੇ ਅਸੀਂ ਲੋਕਾਂ ਨੂੰ ਬੁਲਾਵਾਂਗੇ।
ਸਰ, ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਤੇ ਇੱਕ ਪੋਲੀਟੀਸ਼ੀਅਨ ਹੋਣ ਦੇ ਨਾਤੇ ਇੱਕ ਸਵਾਲ ਹੈ। ਕਹਿੰਦੇ ਕਿ ਮੈਡੀਕਲ ਕੈਂਪ ਤੇ ਲਗਾ ਲੈਂਦੇ ਨੇ ਤੇ ਸਾਰੇ ਜਿਹੜੇ ਮੈਡੀਕਲ ਕੈਂਪ ਲਗਾਉਂਦੇ ਨੇ, ਮੈਡੀਸਨਸ ਜਿਹੜੀਆਂ ਹੈਗੀਆਂ ਨੇ ਉਹ ਇੰਨੀਆਂ ਮਹਿੰਗੀਆਂ ਮਿਲਦੀਆਂ ਨੇ ਤੇ ਉਹ ਸਾਨੂੰ ਅਵੇਲੇਬਲ ਕਿਤੋਂ ਵੀ ਨਹੀਂ ਹੁੰਦੇ ਗੇ। ਲੋਕਾਂ ਦਾ ਕਹਿਣਾ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਮੈਡੀਕਲ ਕੈਂਪ ਹੁਣ ਲਗਾ ਲਿਆ, ਇੱਥੋਂ ਚੈੱਕਅਪ ਹੋ ਗਿਆ, ਕਿਸੇ ਨੂੰ ਦਵਾਈ ਚਾਹੀਦੀ ਹੁੰਦੀ ਹੈ ਤੇ ਉਹ ਸਟੋਰ ਤੇ ਜਾਂਦਾ ਤੇ ਉਹਨਾਂ ਨੂੰ ਦਵਾਈ ਬੜੀ ਮਹਿੰਗੀ ਮਿਲਦੀ ਹੈ।
ਦੇਖੋ, ਜਿਹੜੇ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਅਲਟੀਮੇਟਲੀ ਚੈਰੀਟੇਬਲ ਜਿਹੜਾ ਹਸਪੀਟਲ ਆ ਜਾਂ ਕਲੱਬ 21 ਹੈ, we are not government authorities. ਅਸੀਂ ਫੰਡਿੰਗ ਲੈ ਕੇ ਜਾਂ ਆਪ ਕੰਟਰੀਬਿਊਟ ਕਰਕੇ ਇਹ ਸਾਰਾ ਕੁਝ ਕਰ ਰਹੇ ਹਾਂ। ਇਹ ਤੇ ਸ਼ੁਕਰੀਆ ਪਾਰਕ ਹਸਪੀਟਲ ਦਾ, ਉਹਨਾਂ ਦੇ ਜਿਹੜੇ ਓਨਰ ਨੇ, ਉਹਨਾਂ ਦੀ ਚੇਨ ਦੀ ਐਡਮਿਨਿਸਟ੍ਰੇਸ਼ਨ ਦੇਖਦੇ ਨੇ ਗੁਪਤਾ ਜੀ, ਉਹਨਾਂ ਦਾ ਕਿ ਉਹਨਾਂ ਨੇ ਸਾਨੂੰ ਇੱਕ ਖੁੱਲ੍ਹ ਦਿੱਤੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਕੈਂਪ ਲਗਾਓ, ਮੈਂ ਚੈਰੀਟੇਬਲ ਬੇਸਿਸ ਤੇ ਕਰੂੰਗਾ। ਇਹ ਹੁਣ ਬਲੱਡ ਸੈਂਪਲਿੰਗ ਜਿਹੜੀ ਅਸੀਂ ਸੈਂਪਲ ਲੈ ਰਹੇ ਹਾਂ, ਤਕਰੀਬਨ 1500 ਰੁਪਇਆ ਪਰ ਹੈੱਡ ਕਾਸਟ ਪੈਂਦੀ, ਅਦਰਵਾਈਜ਼ ਮਾਰਕੀਟ ਜਾਈਏ। ਇਹ ਹੁਣ ਅਸੀਂ 3 ਦਿਨ ਦੀ ਦਵਾਈ ਵੀ ਦੇ ਰਹੇ ਹਾਂ, ਠੀਕ ਹੈ। ਹੁਣ ਇਹ ਸੈਫਦੀਪੁਰ ਦੇ ਨੁਮਾਇੰਦੇ ਖੜੇ ਨੇ ਜਿਨ੍ਹਾਂ ਨੇ ਸਾਡੇ ਨਾਲ, ਸਾਹਿਬ ਭੁਪਿੰਦਰ ਸਿੰਘ ਜਿਨ੍ਹਾਂ ਨੇ ਸਾਡੇ ਨਾਲ ਤੇ ਸਰਪੰਚ ਸੈਫਦੀਪੁਰ, ਇਹਨਾਂ ਨੇ ਸਾਡੇ ਨਾਲ ਰਲ ਕੇ ਮਿਹਨਤ ਕੀਤੀ ਹੈ। ਇਹ ਇਹਨਾਂ ਦੀ ਜਗ੍ਹਾ ਹੈ, ਗੁਰਦੁਆਰਾ ਸਾਹਿਬ ਹੈ। ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਇਹ ਜਿਹੜੇ ਸਾਡੇ ਹਸਪੀਟਲ, ਪਾਰਕ ਹਸਪੀਟਲ ਸਾਡੇ ਨਾਲ ਕੋਆਰਡੀਨੇਟ ਕੀਤਾ, ਇਹ 3 ਦਿਨ ਦੀ ਦਵਾਈ ਫ੍ਰੀ ਦੇ ਰਹੇ ਨੇ ਜਿਹੜੀ ਇਹਨਾਂ ਨੂੰ ਇਮੀਡੀਏਟ ਰਿਕੁਆਇਰਮੈਂਟ ਹੈ। ਇਹ ਗਵਰਨਮੈਂਟ ਆਫ punjab ਨੂੰ, ਸਟੇਟ ਗਵਰਨਮੈਂਟਸ ਨੂੰ ਆਪਣੀ ਗਵਰਨਮੈਂਟ ਆਫ ਇੰਡੀਆ ਤੋਂ ਫੰਡਿੰਗ ਲੈ ਕੇ, ਜਿਹੜੀ ਇੰਨੇ ਸਾਲਾਂ ਦੀ ਪੈਂਡਿੰਗ ਪਈ ਆ ਇਹਨਾਂ ਦੇ ਨਾਮ ਨੋਮਨਕਲੇਚਰ ਦੇ ਝਗੜੇ 'ਚ, ਠੀਕ ਹੈ, ਨਿਕੰਮਾ ਪੁਣਾ ਆ ਮੈਂ ਕਹੂੰਗਾ ਸਾਡੀ ਐਡਮਿਨਿਸਟ੍ਰੇਸ਼ਨ ਦਾ, ਸਟੇਟ ਦਾ, ਕਿ ਅਸੀਂ ਇੱਥੇ ਪੰਗਾ ਪਾ ਕੇ ਬੈਠੇ ਆ। ਉਹ ਪੈਸੇ ਸਾਡੇ ਕੋਲ ਆਉਣੇ ਚਾਹੀਦੇ ਨੇ। ਸਾਨੂੰ ਮੈਡੀਸਨ ਜਿਹੜੀਆਂ ਖਾਸ ਕਰਕੇ ਕ੍ਰਿਟੀਕਲ ਇਲਨੈਸ ਨੇ, ਜਿਹਨੂੰ ਮੈਂ ਰੈੱਡ ਜ਼ੋਨ ਦਾ ਕਹਿ ਰਿਹਾ ਹਾਂ, ਠੀਕ ਹੈ, ਉਹਦੇ 'ਚ ਬੇਸ਼ੱਕ ਹੈਪੇਟਾਈਟਸ ਆ ਜਾਂ ਹੋਰ ਇਹੋ ਜਿਹੀਆਂ ਬਿਮਾਰੀਆਂ ਨੇ, ਟਿਊਬਰਕਲੋਸਿਸ ਹੈ ਵਗੈਰਾ ਵਗੈਰਾ, ਉਹਨਾਂ ਦੀ medicine government of state government ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਜਿਹੜੀ ਚੀਜ਼ ਅਸੀਂ ਪ੍ਰੋਡਿਊਸ ਕਰ ਰਹੇ ਹਾਂ, ਅਸੀਂ ਕਹਿ ਰਹੇ ਪੰਜਾਬ ਵਾਲੇ ਅੰਨ ਪ੍ਰੋਡਿਊਸ ਕਰ ਰਹੇ ਨੇ, ਕਣਕ, ਝੋਨਾ, ਬਾਕੀ ਚੀਜ਼ਾਂ, ਉਹ ਤੇ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ ਘਰਾਂ 'ਚ। ਦਵਾਈ ਦਾ ਸਿਸਟਮ ਨੂੰ ਵੀ ਕੋਈ ਇਹੋ ਜਿਹਾ ਕਰਨਾ ਚਾਹੀਦਾ ਕਿ ਲੋਕਾਂ ਨੂੰ ਇਹ ਨਾ ਮਹਿਸੂਸ ਹੋਏ ਕਿ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ, ਉਹ ਖਾਸ ਕਰਕੇ ਮੈਡੀਕਲ ਤੇ ਹੈਲਥ ਦੀਆਂ ਜਿਹੜੀ ਸਭ ਤੋਂ ਇੰਪੋਰਟੈਂਟ ਜ਼ਰੂਰਤ ਆ, ਉਹ ਦਵਾਈਆਂ ਨੂੰ ਵੀ ਗਵਰਨਮੈਂਟ ਆਫ ਪੰਜਾਬ ਨੂੰ ਗਵਰਨਮੈਂਟ ਆਫ ਇੰਡੀਆ ਦੀ ਮਦਦ ਦੀ ਜ਼ਰੂਰਤ ਉੱਥੋਂ ਲੈ ਕੇ ਇਹ ਮੁਹੱਈਆ ਕਰਵਾਉਣੀਆਂ ਚਾਹੀਦੀਆਂ, ਅਵੇਲੇਬਲ ਕਰਨੀਆਂ ਚਾਹੀਦੀਆਂ ਐਟ ਅ ਚੀਪਰ ਰੇਟ।
ਮੁਹੱਲਾ ਕਲੀਨਿਕ ਖੋਲੇ ਹੋਏ ਨੇ ਇਹਨਾਂ ਨੇ।
ਦੇਖੋ, ਮੈਂ ਦੁਬਾਰਾ ਮੈਂ ਆਪਣੇ ਤਜਰਬੇ ਤੋਂ ਦੱਸਦਾ, ਮੈਂ ਕਿੰਨੇ ਮਰਜ਼ੀ ਨਾਂ ਚਾਰਜਾਂ, ਲੱਖਾ ਸਿੰਘ ਤੋਂ ਝੰਡਾ ਸਿੰਘ ਰੱਖ ਲਾਂ, ਝੰਡਾ ਸਿੰਘ ਤੋਂ ਮਹਿੰਗਾ ਸਿੰਘ ਰੱਖ ਲਾਂ, ਮਹਿੰਗਾ ਸਿੰਘ ਤੋਂ ਮਿਲਖਾ ਸਿੰਘ ਰੱਖ ਲਾਂ, ਜੇ ਮੈਂ ਕਰਨਾ ਹੀ ਇਹਨਾਂ ਤੇ ਨਾਮ ਇਹਨਾਂ ਮੈਨੂੰ ਕੀ ਫਰਕ ਪਊਗਾ? ਜੋ ਮੇਰੀ ਫੀਡਬੈਕ ਹੈ ਅਜੇ ਤੱਕ ਜਿੰਨਾ ਚ ਲੋਕਾਂ 'ਚ ਵਿਚਰਦਾ ਮੈਂ, ਲੋਕੀ ਮੁਹੱਲਾ ਕਲੀਨਿਕਸ ਤੋਂ ਇਹਨਾਂ ਦੀ ਐਡਵਰਟੀਜ਼ਮੈਂਟ ਵਾਸਤੇ ਜਿਹੜਾ ਗੱਲ ਆਉਂਦੀ ਉਹ ਠੀਕ ਹੈ, ਖੁਸ਼ ਨੇ। ਮੈਂ ਕਹਿਣਾ ਚਾਹੂੰਗਾ, ਮੁਹੱਲਾ ਕਲੀਨਿਕਸ ਦੇ ਇਹਨਾਂ ਨੇ ਜਿਹੜੇ ਨਾਂ ਰੱਖੇ ਨੇ, ਉਹਦੇ ਤੋਂ ਗਵਰਨਮੈਂਟ ਆਫ ਇੰਡੀਆ ਨਾਲ ਇੱਕ ਡਿਸਪਿਊਟ ਆ ਕਿ ਜੀ ਇਹ ਸਾਡੇ ਰੂਲਸ ਨਹੀਂ ਮੰਨ ਰਹੇ। ਮੈਂ ਗਵਰਨਮੈਂਟ ਆਫ ਪੰਜਾਬ ਨੂੰ ਵੀ ਕਹਿਣਾ ਚਾਹੂੰਗਾ, ਔਰ ਬਿਊਰੋਕਰੇਸੀ, ਇੰਟੈਲੀਜੈਂਟ ਬਿਊਰੋਕ੍ਰੇਸੀ ਹੈ, ਕੋਈ ਨਿਕੰਮੇ ਬੰਦੇ ਨਹੀਂ ਬੈਠੇ, ਕਿ ਜਿਹੜਾ ਅਸੀਂ ਰੈਜ਼ਿਸਟੈਂਸ ਪੈਦਾ ਕਰ ਰਹੇ ਹਾਂ ਗਵਰਨਮੈਂਟ ਆਫ ਇੰਡੀਆ ਨਾਲ ਇੱਕ ਨੋਮਨਕਲੇਚਰ ਤੋਂ, ਇਹ ਵੀ ਪੱਕੀ ਗੱਲ ਹੈ। ਮੈਂ ਦੱਸਣਾ ਚਾਹੁੰਦਾ, ਹੁਣ ਮੈਂ ਫਰਜ਼ ਕਰੋ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਐਡੀਸ਼ਨਲ ਸੈਕਟਰੀ ਹਾਂ ਜਾਂ ਸੈਕਟਰੀ ਹਾਂ। ਗਵਰਨਮੈਂਟ ਆਫ ਇੰਡੀਆ ਨੇ ਇੱਕ ਰੂਲਸ ਤੇ ਰੈਗੂਲੇਸ਼ਨਸ ਇਸ਼ੂ ਕੀਤੀਆਂ ਨੇ, ਉਹਦੇ ਸੈਟ ਆਫ ਗਾਈਡਲਾਈਨਸ ਇਸ਼ੂ ਕੀਤੀਆਂ ਨੇ ਕਿ ਫੰਡਿੰਗ ਇੰਜ ਇਸਤੇਮਾਲ ਹੋਏਗੀ। ਜੇ ਸਟੇਟ ਗਵਰਨਮੈਂਟ ਕਹੇਗੀ ਕਿ ਸਾਨੂੰ ਫੰਡ ਤੇ ਤੁਹਾਡੇ ਚਾਹੀਦੇ ਆ, ਲੇਕਿਨ ਅਸੀਂ ਤੁਹਾਡੀਆਂ ਸੈਟ ਆਫ ਰੈਗੂਲੇਸ਼ਨਸ the instruction ਨੂੰ ਨਹੀਂ ਮੰਨਦੇ, ਬਈ ਕੋਈ ਵੀ ਆਈਏਐਸ ਅਫਸਰ ਉਹ ਉੱਥੇ ਬੈਠਾ ਜਿਹੜਾ ਗਵਰਨਮੈਂਟ ਆਫ ਇੰਡੀਆ 'ਚ, ਉਹ ਆਪਣੇ ਉੱਪਰ ਗਾਜ ਕਿਉਂ ਡੇਗੂਗਾ? ਆਪਣੇ ਆਪ ਨੂੰ ਮਹਿਕਮਾਨਾ ਕਾਰਵਾਈ ਦਾ ਭਾਗੀ ਕਿਉਂ ਬਣਾਊਗਾ, ਸਿਰਫ ਇਸ ਬੇਸ ਤੇ ਕਿ ਜੀ ਤੁਸੀਂ ਸਟੇਟ ਗਵਰਨਮੈਂਟ ਨੂੰ ਫੰਡਸ ਇਸ਼ੂ ਕਰਦੇ, ਹਾਲਾਂਕਿ ਤੁਹਾਡੀਆਂ ਰੂਲਸ ਰੈਗੂਲੇਸ਼ਨ ਫੋਲੋ ਨਹੀਂ ਕਰ ਰਹੇ ਸੀ? ਮੈਂ ਰਿਕੁਐਸਟ ਕਰਨਾ ਚਾਹੁੰਦਾ ਪੋਲੀਟੀਕਲ ਲੀਡਰਸ਼ਿਪ ਸਟੇਟ ਦੀ ਨੂੰ ਤੇ ਬਿਊਰੋਕਰੇਟਿਕ ਸੈਟਅਪ ਨੂੰ ਵੀ ਕਿ ਭਾਈ ਇਹ ਨਾਂ ਦੇ ਚੱਕਰਾਂ 'ਚ ਨਾ ਪਾਓ, ਫੰਡਿੰਗ ਲਓ ਗਵਰਨਮੈਂਟ ਆਫ ਇੰਡੀਆ ਤੋਂ ਜਿਹੜੀ ਉਹ ਮੁਹੱਈਆ ਕਰਾਉਣਾ ਚਾਹੁੰਦੇ ਨੇ, ਉਹਨਾਂ ਦੇ ਰੂਲਸ ਇਨਸਟਰਕਸ਼ਨਸ ਨੂੰ ਫੋਲੋ ਕਰੋ। ਅਸੀਂ ਦੋਨੇ ਇੱਕੋ ਹਿੰਦੁਸਤਾਨ, ਪੰਜਾਬ ਸੂਬੇ ਜਾਂ ਗਵਰਨਮੈਂਟ ਆਫ ਇੰਡੀਆ, ਇਸੇ ਹਿੰਦੁਸਤਾਨ ਦੀਆਂ ਸਰਕਾਰਾਂ ਨੇ, ਸਾਨੂੰ ਰਲ ਕੇ ਚੱਲ ਕੇ ਫੰਡਿੰਗ ਲੈਣੀ ਚਾਹੀਦੀ ਹੈ। ਇਹ ਪਰਸਿਸਟੈਂਟ ਜਿਹੜੀਆਂ ਗਵਰਨਮੈਂਟਸ ਨੇ, ਮੈਂ ਜ਼ਰੂਰੀ ਨਹੀਂ ਇਹਨਾਂ ਦੀ ਗੱਲ ਕਰਦਾ, ਇਹ ਵੀ ਇਹ ਤੇ ਕਰ ਹੀ ਰਹੇ ਨੇ, ਪਰਸਿਸਟੈਂਟ ਕਈ ਦਹਾਕਿਆਂ ਤੋਂ ਸਰਕਾਰਾਂ ਜਿਹੜੀਆਂ ਨੇ ਹੈਲਥ ਤੇ ਐਜੂਕੇਸ਼ਨ ਨੂੰ ਇਗਨੋਰ ਕਰਦੀਆਂ ਆ ਰਹੀਆਂ ਨੇ। ਇਹ ਨਹੀਂ ਹੋਣਾ ਚਾਹੀਦਾ। ਉਹ ਤਾਂ ਹੀ ਹੋ ਰਿਹਾ ਕਿ ਇੱਕ ਵਾਰੀ ਇਲੈਕਸ਼ਨ ਹੋਣ ਤੋਂ ਬਾਅਦ ਦੁਬਾਰਾ ਲੋਕਾਂ 'ਚ ਆ ਕੇ ਵਿਚਰਦਾ ਹੀ ਨਹੀਂ ਆ ਪੋਲੀਟੀਸ਼ੀਅਨ। ਆਪ ਗਵਰਨਮੈਂਟ ਨੇ 92 ਐਮਐਲਏ ਜਿੱਤੇ ਸੀ ਅਸੈਂਬਲੀ। ਹੁਣ 2024 ਦੀਆਂ ਪਾਰਲੀਮੈਂਟ ਇਲੈਕਸ਼ਨ 'ਚ ਇਹਨਾਂ ਦੀ ਲੀਡ 37 ਅਸੈਂਬਲੀਜ਼ ਤੇ ਰਹਿ ਗਈ, 92 ਤੋਂ 37। ਤੁਸੀਂ ਇਹ ਦੇਖੋ ਕਿ ਇਸ ਗਵਰਨਮੈਂਟ ਨੂੰ ਹੁਣ ਤੋਂ ਹੀ ਆਪਣਾ ਸੋਚਣਾ ਚਾਹੀਦਾ, ਇਹਨਾਂ ਦੇ ਥਿੰਕ ਟੈਂਕ ਨੂੰ ਬੈਠਣਾ ਚਾਹੀਦਾ ਕਿ ਸਾਡੀਆਂ ਕਮੀਆਂ ਪੇਸ਼ੀਆਂ ਕੀ ਨੇ। ਇਹਨਾਂ ਨੂੰ ਇੱਕ ਸੈਸ਼ਨ ਲਾਉਣਾ ਚਾਹੀਦਾ, ਬੇਸ਼ੱਕ ਗੋਆ ਜਾ ਕੇ ਲਗਾ ਲੈਣ, ਠੀਕ ਹੈ, ਕਿ ਭਾਈ ਸਾਡੀਆਂ ਗਲਤੀਆਂ ਦੱਸੋ ਕੀ ਨੇ, ਉਹਨੂੰ ਇਹ ਆਇਡੈਂਟੀਫਾਈ ਕਰਨ, ਕਿਸੇ ਵਧੀਆ ਜਗ੍ਹਾ ਤੇ ਚਲੇ ਜਾਣ, ਠੀਕ ਹੈ। ਇਹਨਾਂ ਨੇ ਆਪਣਾ ਵੀ ਗੋਆ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਆ ਪਠਾਨਕੋਟ ਦੇ ਏਰੀਏ 'ਚ, ਉੱਥੇ ਬੈਠ ਜਾਣ, ਲੇਕਿਨ ਸੋਚਣ ਤੇ ਸਹੀ ਆਪ। ਹੁਣ ਜੋ ਇਸ ਵੇਲੇ ਪ੍ਰੈਜ਼ੈਂਟ ਕੰਡੀਸ਼ਨ ਹੈ, ਉਹ ਫੀਡਬੈਕ ਆ ਰਿਹਾ ਜੀ ਆਪਸ 'ਚ ਹੀ ਦੋ ਤਿੰਨ ਗਰੁੱਪ ਬਣ ਗਏ ਨੇ, ਉਹਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰੂੰਗਾ, ਇਹਨਾਂ ਦੇ ਜਿਹੜੇ ਸਿਆਣੇ ਲੀਡਰ ਨੇ ਕੈਬਨਿਟ, ਇਹਨਾਂ ਨੂੰ ਬੇਨਤੀ ਕਰੂੰਗਾ, ਜੇ ਤੁਸੀਂ 37 ਤੋਂ 7 ਤੇ ਨਹੀਂ ਆਉਣਾ ਚਾਹੁੰਦੇ, ਹਾਲਾਂ ਮੈਂ ਤੇ ਕਾਂਗਰਸਮੈਨ ਚਾਹੂੰਗਾ ਕਿ ਇਹ 7 ਤੇ ਆ ਜਾਣ, ਕਿਉਂਕਿ ਅਸੀਂ ਬਿਲਡ ਕਰ ਰਹੇ ਹਾਂ ਐਸ ਕਾਂਗਰਸ ਪਾਰਟੀ, ਪਰ ਸਟੇਟ ਦੀ ਖੂਬੀ ਵਾਸਤੇ, ਲੋਕਾਂ ਦੀ ਬਿਹਤਰੀ ਵਾਸਤੇ ਮੈਂ ਇਹਨਾਂ ਨੂੰ ਚਾਹੂੰਗਾ ਇਹ ਬੈਠਣ, ਆਪਣੇ ਆਪ ਸੈਸ਼ਨ ਲਾਉਣ, ਇੱਕ ਥਿੰਕ ਟੈਂਕ ਬੈਠੇ, ਇੱਕ ਡਾਕੂਮੈਂਟ ਕ੍ਰੀਏਟ ਕਰਨ, ਤੇ ਜਿਹੜੇ ਇਹਨਾਂ ਦੇ ਐਮਐਲਏ ਸਾਹਿਬਾਨ ਤੇ ਮੰਤਰੀ ਸਾਹਿਬਾਨ ਹੁਣ ਦਬਕੇ ਮਾਰ ਕੇ ਪੁਲਿਸ ਨੂੰ ਵਰਤ ਰਹੇ ਨੇ ਤੇ ਪੁੱਠੀਆਂ ਸਿੱਧੀਆਂ ਗੱਲਾਂ ਕਰ ਰਹੇ ਨੇ, ਉਹਨਾਂ ਨੂੰ ਬੰਦ ਕਰਕੇ ਲੋਕਾਂ 'ਚ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਵਰਤਣ, ਇੱਕ ਆਮ ਆਦਮੀ ਪਾਰਟੀ ਦੇ ਤੌਰ ਤੇ, ਆਮ ਇਨਸਾਨ ਦੇ ਤੌਰ ਤੇ ਵਰਤਣ, ਤਾਂ ਕਰਕੇ ਇਹਨਾਂ ਨੂੰ ਬੈਨੀਫਿਟ ਨਹੀਂਗਾ। ਮੈਂ ਤੇ ਨਹੀਂ ਤੇ ਅੱਜ ਮੈਂ ਉਹ ਔਨ ਓਥ ਕਹਿਣ ਨੂੰ ਤਿਆਰ ਹਾਂ ਕਿ 92 ਤੋਂ 37 ਤੇ ਆਏ ਨੇ ਤੇ 27 ਤੱਕ ਇਹ 37 ਤੋਂ 7 ਤੱਕ ਰਹਿ ਜਾਣਗੇ ਜੇ ਨਾ ਸੁਧਰੇ।
ਸੋ ਗੁਰਿੰਦਰ ਢਿੱਲੋਂ, ਪਿੰਡ ਵਾਸੀ ਵੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਅੱਜ ਗੁਰਿੰਦਰ ਢਿੱਲੋਂ ਵੱਲੋਂ ਜਿਹੜੇ ਏਡੀਜੀਪੀ ਲਾਅ ਐਂਡ ਆਰਡਰ ਸਾਬਕਾ, ਤੇ ਉਹਨਾਂ ਵੱਲੋਂ ਅੱਜ ਵਧੀਆ ਉਪਰਾਲਾ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਸਹਿਬਦੀਪੁਰ। ਬਹੁਤ ਵਧੀਆ ਉਪਰਾਲਾ ਸਰਦਾਰ Gurinder Singh Dhillon ADGP law and order ਰਹੇ ਨੇ, ਹੁਣ ਭਾਵੇਂ ਰਿਟਾਇਰ ਹੋ ਕੇ ਕਾਂਗਰਸ ਨੇ ਜੁਆਇਨ ਕੀਤੀ ਹੋਈ ਹੈ, ਪਰ ਜੋ ਇਹ ਉਪਰਾਲਾ ਹੈ, ਪਹਿਲਾਂ ਵੀ ਇਹਨਾਂ ਨੇ 4-5 ਕੈਂਪ ਲਾ ਚੁੱਕੇ ਨੇ। ਸਾਡੇ ਵੀ ਹੁਣ ਤਿੰਨਾਂ ਪਿੰਡਾਂ ਦਾ ਕੈਂਪ ਲੱਗਿਆ ਹੈ, ਸਹਿਬਦੀਪੁਰ, ਮਹਿਮੂਦਪੁਰ, ਰਾਈਆਂ, ਦੌਲਤਪੁਰ ਦਾ। ਇਹ ਕਿਸੇ ਲੀਡਰ ਨੇ ਨਹੀਂ ਅੱਜ ਤੱਕ ਕੀਤਾ, ਸਾਡੇ ਪਿੰਡ ਤਾਂ ਨਹੀਂ ਕੀਤਾ, ਮਹਿਮੂਦਪੁਰ 'ਚ ਨਹੀਂ ਕੀਤਾ ਕਿਸੇ ਨੇ ਵੀ, ਨਾ ਹੀ ਕਿਸੇ ਲੀਡਰ ਦੀ ਕੋਈ ਸੋਚ ਰਹੀ ਹੈ। ਹਾਲਾਂਕਿ ਮੈਂ ਵੀ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਨਾਲ 10 ਸਾਲ ਚੇਅਰਮੈਨੀ ਨਿਭਾਈ ਹੈ, ਪਰ ਅਸੀਂ ਜਦੋਂ ਆਵਾਜ਼ ਚੱਕਦੇ ਸੀ ਸਾਡੀ ਆਵਾਜ਼ਾਂ ਨੂੰ ਦਬਾ ਦਿੱਤਾ ਜਾਂਦਾ ਸੀ। ਪਰ ਇਹਨਾਂ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਔਰ ਪਾਰਕ ਹਸਪਤਾਲ ਖਾਸ ਕਰਕੇ, ਜਿਨ੍ਹਾਂ ਨੇ ਇਹ ਇਹਨਾਂ ਦੇ ਨਾਲ ਮਿਲ ਕੇ ਸਾਰੇ ਟੈਸਟ, ਔਰ ਮੈਨੂੰ ਤਾਂ ਇੱਥੋਂ ਤੱਕ ਵੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਨੂੰ ਤੇ ਡਾਕਟਰ ਰੰਧਾਵਾ ਨੂੰ ਵੀ ਜਿਹੜੇ ਬਿਲਕੁਲ ਗਰੀਬ ਬੰਦੇ ਨੇ ਜਿਹੜੇ ਦਵਾਈ ਲੈਣ ਦੇ ਕਾਬਲ ਨਹੀਂ ਹੈ ਸਕਦੇ, ਲੈ ਨਹੀਂ ਸਕਦੇ, ਉਹਨਾਂ ਨੂੰ ਦਵਾਈ ਵੀ ਕਿਸੇ ਨਾ ਕਿਸੇ ਤੋਂ ਪ੍ਰੋਵਾਈਡ ਕਰਵਾਈ। ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਦੇਖਿਆ ਕਿ ਗੁਰਿੰਦਰ ਢਿੱਲੋਂ ਜੀ ਵੱਲੋਂ ਜਿਹੜਾ ਹੈਗਾ ਤੇ ਪਿੰਡ ਦੇ ਵਿੱਚ ਸੈਫੀਪੁਰ ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਤੁਸੀਂ ਤਸਵੀਰਾਂ ਮੈਂ ਤੁਹਾਨੂੰ ਵਿਖਾ ਦੇਣਾ ਕਿ ਕਿਸ ਤਰ੍ਹਾਂ ਨਾਲ ਜਿਹੜੇ ਹੈਗੇ ਲੋਕ ਜਿਹੜੇ ਹੈਗੇ ਇੱਥੇ ਆਪਣਾ ਚੈੱਕਅਪ ਕਰਾਉਣ ਵਾਸਤੇ ਤੇ ਬਲੱਡ ਸੈਂਪਲ ਜਿਹੜੇ ਹੈਗੇ ਉਹ ਦੇਣ ਵਾਸਤੇ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਲੱਡ ਸੈਂਪਲ ਦੇਣ ਵਾਸਤੇ ਬਜ਼ੁਰਗ, ਔਰਤ, ਨੌਜਵਾਨ ਸਾਰੇ ਜਿਹੜੇ ਹੈਗੇ ਨੇ ਉਹ ਪਹੁੰਚੇ ਹੋਏ ਨੇ ਤੇ ਵਧੀਆ ਮੈਡੀਕਲ ਜਿਹੜਾ ਕੈਂਪ ਹੈ ਜਿਹੜਾ ਸੈਫੀਪੁਰ ਪਿੰਡ ਦੇ ਵਿੱਚ ਲਗਾਇਆ ਗਿਆ। ਡਾਕਟਰ ਦੀ ਟੀਮ ਜਿਹੜੀ ਹੈਗੀ ਪਾਰਕ ਹਸਪੀਟਲ ਤੋਂ ਸਪੈਸ਼ਲ ਪਹੁੰਚੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ ਕਿ ਕਿੰਨੇ ਜ਼ਿਆਦਾ ਜਿਹੜਾ ਹੈਗਾ ਇੱਥੇ ਇਕੱਠ ਹੈ ਤੇ ਲੋਕ ਜਿਹੜੇ ਹੈਗੇ ਨਾ ਦਵਾਈਆਂ ਤੇ ਮੈਡੀਸਨ ਲੈਣ ਵਾਸਤੇ ਪਹੁੰਚੇ ਹੋਏ ਨੇ। ਤੇ ਮੈਂ ਤੁਹਾਨੂੰ ਦੱਸ ਦਿੰਦਾ ਨਾ, ਗੁਰਿੰਦਰ ਢਿੱਲੋਂ ਜਿਹੜੇ ਹੈਗੇ ਨੇ ADGP law and order ਹੈ, ਉਹਨਾਂ ਵੱਲੋਂ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।